ਇਹ 3 ਮਹੀਨੇ ਦੀ ਫਸਲ ਹੁੰਦੀ ਸਾਰੀ ਟੋਟਲੀ। ਅੱਛਾ। ਕੋਈ ਸਾਲ ਦੀ ਨਹੀਂ ਹੈ।
ਮੁਨਾਫੇ ਪੱਖੋਂ ਦੇਖੀਏ ਕਿ ਕਿੰਨੀ ਕੁ ਆਮਦਨ ਇਹਨੂੰ ਕਿਸਾਨ ਨੂੰ ਹੋ ਜਾਂਦੀ ਕਿੱਲੇ 'ਚੋਂ?
ਇੱਕ ਦਿਨ ਛੱਡ ਕੇ ਦੂਸਰੇ ਰੋਜ਼ 30-35 ਹਜ਼ਾਰ ਰੁਪਇਆ ਜੇਬ 'ਚ ਆ ਜਾਂਦਾ ਤੇ ਬਹੁਤ ਵਧੀਆ ਹੈ।
ਇਸ ਹਿਸਾਬ ਦੇ ਨਾਲ ਮੈਨੂੰ ਲੱਗਦਾ ਕਿ 2-2.5 ਲੱਖ ਰੁਪਏ ਦਾ ਖੀਰਾ ਨਿਕਲ ਆਉਂਦਾ।
ਹਾਂਜੀ, ਹਾਂਜੀ, ਨਿਕਲ ਜਾਂਦਾ।
ਹਾਂ, 3 ਸਾਲ ਹੋ ਗਏ ਤੁਹਾਨੂੰ ਲਾਉਂਦਿਆਂ ਨੂੰ। ਇਹ ਫਿਰ ਤੁਸੀਂ ਦੇਖਿਆ ਕਿ ਇਹ ਵਧੀਆ ਖੇਤੀ ਹੈ, ਕਿਉਂਕਿ ਇੱਕ ਤਾਂ ਰੋਜ਼ ਦੇ ਰੋਜ਼ ਇਹਦੀ ਆਮਦਨ ਆਉਣੀ ਸ਼ੁਰੂ ਹੋ ਜਾਂਦੀ ਕਿਸਾਨ ਨੂੰ।
ਹਾਂ, ਮੈਨੂੰ ਤਾਂ ਬਹੁਤ ਵਧੀਆ ਲੱਗਿਆ, ਇਸ ਵਾਰ ਤੇ ਬਹੁਤ ਵਧੀਆ ਲੱਗਿਆ।
ਇਹ ਫਿਰ ਤੁਸੀਂ ਰਕਬਾ ਵਧਾ ਰਹੇ ਹੋ ਹੌਲੀ ਹੌਲੀ?
ਮੈਂ ਇਸ ਵਾਰ ਇਹ ਸਾਰਾ ਹੀ ਜਿਹੜਾ ਪਿੱਛੋਂ ਤੁਸੀਂ ਆਏ ਹੋ ਦੇਖਿਆ, ਮੈਂ ਇਸ ਵਾਰ ਸਾਰਾ ਹੀ ਕੋਈ ਉਹ ਨਹੀਂ, ਦੂਸਰੀ ਫਸਲ ਨਹੀਂ ਬੀਜਣੀ ਹੁਣ। ਅੱਛਾ। ਇਹੋ ਲਾਣੇ ਆ।
ਇਹ ਹੁਣ ਸਾਰਾ ਖੀਰਾ ਹੀ ਚੱਲੂਗਾ?
ਸਾਰਾ ਖੀਰਾ ਹੀ ਲੱਗੂਗਾ। 2 ਕਿੱਲੋ ਦਾ ਖੀਰਾ ਹੋਏਗਾ ਉਹ।
ਹਾਂ, 2 ਉਹ ਕਿੱਲੋ ਸਾਹਮਣੇ ਲੱਗਾ
ਉਹ ਜਿਹੜਾ। 2 ਕਿੱਲੋ ਕੋਲੋਂ ਘੱਟ ਨਹੀਂ ਖੀਰਾ।
ਪਠਾਨਕੋਟ ਦੇ ਪਿੰਡ ਹਾੜਾ ਦੇ ਵਿੱਚ ਮੌਜੂਦ ਹੈਗੇ ਆ। ਇਸ ਵੇਲੇ ਸਾਡੇ ਨਾਲ ਕਿਸਾਨ ਕੇਵਲ ਸਿੰਘ ਮੌਜੂਦ ਨੇ, ਜਿਹੜੇ ਰਵਾਇਤੀ ਫਸਲਾਂ ਤੋਂ ਪਾਸੇ ਹੋ ਕੇ ਬਾਗ ਔਰ ਸਬਜ਼ੀਆਂ ਦੀ ਖੇਤੀ ਜਿਹੜੇ ਨੇ ਉਹ ਜ਼ਿਆਦਾ ਕਰਦੇ ਨੇ। ਇਹ ਫਸਲਾਂ ਕਿਵੇਂ ਕਿਸਾਨਾਂ ਦੇ ਲਈ ਲਾਹੇਵੰਦ ਹੋ ਸਕਦੀਆਂ ਨੇ, ਕਿਉਂਕਿ ਇਹ ਪਹਾੜੀ ਏਰੀਆ ਹੈਗਾ, ਉਸ ਕਰਕੇ ਵੀ ਇਹਨਾਂ ਨੂੰ ਇਹਨਾਂ ਫਸਲਾਂ ਵਾਲੇ ਪਾਸੇ ਜਿਹੜਾ ਉਹ ਜ਼ਿਆਦਾ ਰਹਿਣਾ ਪੈਂਦਾ। ਤਾਂ ਅੱਜ ਗੱਲਬਾਤ ਕਰਦੇ ਹਾਂ ਕਿ ਕਿਵੇਂ ਇੱਧਰ ਪਹਾੜਾਂ ਦੇ ਵਿੱਚ ਖੇਤੀ ਹੁੰਦੀ ਆ। ਤਾਂ ਕਿਸਾਨ ਕੇਵਲ ਸਿੰਘ ਮੌਜੂਦ ਨੇ। ਤਾਂ ਕੇਵਲ ਜੀ, ਪਹਿਲਾਂ ਤਾਂ ਸਵਾਗਤ ਤੁਹਾਡਾ ਜੀ।
ਨਮਸਕਾਰ ਜੀ।
ਕਿਹੜੀ ਕਿਹੜੀ ਫਸਲ ਬੀਜਦੇ ਹੋ ਜੀ ਤੁਸੀਂ?
ਫਸਲਾਂ ਤੇ ਸਾਰੀਆਂ, ਤਕਰੀਬਨ ਸਾਰੀਆਂ ਬੀਜਦੇ ਹਾਂ, ਲੇਕਿਨ ਇਸ ਲਈ ਬਰਸਾਤ ਦੇ ਮੌਸਮ ਦੇ ਵਿੱਚ ਜਿੱਦਾਂ ਇਹ ਖੀਰਾ ਹੋ ਗਿਆ, ਜਿੱਦਾਂ ਅਸੀਂ ਖੀਰੇ ਦੀ ਖੇਤੀ 'ਚ ਖੜ੍ਹੇ ਹਾਂ। ਅੱਛਾ। ਖੀਰਾ ਹੋ ਗਿਆ, ਆਪਣੀ ਲੌਕੀ ਹੋ ਗਈ, ਘੀਆ ਹੋ ਗਿਆ, ਬਤਾਊਂ ਹੋ ਗਿਆ। ਅੱਛਾ। ਇਸ ਟਾਈਮ ਦੇ ਵਿੱਚ ਇੱਥੇ ਇਹੋ ਹੀ ਬੀਜਦੇ ਹਾਂ, ਕੱਦੂ ਹੋ ਗਿਆ।
ਅੱਛਾ, ਤੇ ਕਣਕ ਝੋਨਾ?
ਕਣਕ ਝੋਨਾ, ਝੋਨਾ ਵੀ ਲੱਗਿਆ, ਲੇਕਿਨ ਝੋਨਾ ਬਹੁਤ ਘੱਟ ਲਾਉਂਦੇ ਆ। ਅੱਛਾ। ਮਾਂਹ ਦੀ ਖੇਤੀ ਹੋ ਗਈ, ਮਾਂਹ ਹੋ ਗਿਆ। ਅੱਛਾ। ਇਹ ਆਪਣੀ ਦਾਲਾਂ ਦੀਆਂ, ਇਹ ਵੀ ਠੀਕ ਹੋ ਜਾਂਦੀਆਂ ਸਾਡੀਆਂ ਵੀ।
ਅੱਛਾ, ਇਹ ਇੱਧਰ ਮੌਸਮ ਦਾ ਫਰਕ ਹੈ, ਉਸ ਹਿਸਾਬ ਦੇ ਨਾਲ ਲਾਉਂਦੇ ਹੋ ਤੁਸੀਂ?
ਹਾਂ, ਹਾਂ, ਮੌਸਮ ਦੇ ਫਰਕ ਨਾਲ।
ਅੱਛਾ, ਇਹ ਫਿਰ ਖੀਰਾ ਜਿਵੇਂ ਤੁਸੀਂ ਲਾਇਆ ਹੋਇਆ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਖੀਰੇ ਦੀ ਖੇਤੀ ਕਰਦੇ?
ਮੈਂ ਪਿਛਲੇ 3 ਸਾਲਾਂ ਤੋਂ ਕਰਨ ਡਿਆ।
ਅੱਛਾ।
ਹਾਂਜੀ।
ਇਹ ਫਿਰ ਪਹਿਲੇ ਸਾਲ 'ਚ ਹੀ ਫਸਲ ਦੇਣੀ ਸ਼ੁਰੂ ਕਰ ਦਿੰਦਾ ਖੀਰਾ?
ਇਹ 3 ਮਹੀਨੇ ਦੀ ਫਸਲ ਹੁੰਦੀ ਸਾਰੀ ਟੋਟਲੀ। ਅੱਛਾ। ਕੋਈ ਸਾਲ ਦੀ ਨਹੀਂ ਹੈ। ਹਾਂ। 3 ਮਹੀਨੇ ਦੀ ਫਸਲ।
ਅੱਛਾ, ਇਹ ਕਿੰਨੀ ਜਗ੍ਹਾ ਦੇ ਵਿੱਚ ਤੁਸੀਂ ਲਾਇਆ ਹੋਇਆ ਖੀਰਾ?
ਮੈਂ ਇਹ 1.5 ਕਿੱਲੇ 'ਚ ਲਾਇਆ ਹੈ।
ਅੱਛਾ, 1.5 ਕਿੱਲੇ ਦੇ ਵਿੱਚ?
ਹਾਂਜੀ, ਹਾਂਜੀ।
ਇਹ ਦੱਸਿਓ, ਥੋੜ੍ਹਾ ਜਿਹਾ ਸਮਝਾਇਓ ਕਿ ਇਹ ਪੰਜਾਬ ਦੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਹੋ ਜਾਂਦਾ ਕਿ ਜਾਂ ਇੱਧਰ ਟੈਂਪਰੇਚਰ ਡਾਊਨ ਆ ਥੋੜ੍ਹਾ, ਉਹਦੇ ਕਰਕੇ ਆ?
ਨਹੀਂ, ਜਿਹੜਾ ਸਾਡਾ ਇਹ ਦੇਸੀ ਖੀਰਾ ਹੈ, ਪੰਜਾਬ ਦੇ ਇਹ ਕੰਢੀ ਹੀ, ਇਹ ਬੈਲਟ ਦੇ ਵਿੱਚ ਹੀ ਹੁੰਦਾ ਹੈ। ਅੱਛਾ। ਬਰਸਾਤ ਦੀ ਵਜ੍ਹਾ ਨਾਲ ਨਾ, ਜਿੱਦਾਂ ਕਿ ਸਾਡਾ ਇਹ ਆਪਣਾ ਗੁਰਦਾਸਪੁਰ ਏਰੀਆ, ਦੀਨਾਨਗਰ ਏਰੀਆ, ਥਲਕਾ ਇਲਾਕਾ ਲਾ ਲਓ ਤੁਸੀਂ। ਅੱਛਾ। ਉੱਥੇ ਬਹੁਤ ਘੱਟ ਹੁੰਦਾ, ਕਿਉਂਕਿ ਬਰਸਾਤ ਦੇ ਵਿੱਚ ਪਾਣੀ ਖੜ੍ਹਾ ਹੋ ਜਾਂਦਾ ਹੈ। ਅੱਛਾ। ਤੇ ਇਹ ਵੇਲਾਂ ਜਿਹੜੀਆਂ ਪਾਣੀ ਦੀ ਵਜ੍ਹਾ ਨਾਲ ਨਹੀਂ ਚੱਲਦੀਆਂ। ਅੱਛਾ। ਤੇ ਨਾਲੇ ਨਾ ਹੀ ਇਹ ਚੀਜ਼ਾਂ ਜਿਹੜਾ ਅਸੀਂ ਇਹ ਪਾਇਆ ਉੱਪਰ, ਰੱਸੀ ਪਾਈ, ਤਾਰ ਪਾਈ ਹੈ। ਅੱਛਾ।
ਤੇ ਥਲਕੇ ਇਲਾਕਿਆਂ ਦੇ ਵਿੱਚ ਇੱਦਾਂ ਹੀ ਛੱਡ ਦਿੰਦੇ ਆ। ਹਾਂ। ਇਹ ਨਹੀਂ ਕਰਦੇ। ਅੱਛਾ। ਉਹ ਲੰਬਾਈ ਨਹੀਂ ਹੁੰਦੀ ਫਿਰ ਖੀਰੇ ਦੀ, ਸਭ ਜਿੰਨਾ ਵੀ ਹੈਗੀ ਹੈ। ਹਾਂ। ਇਹਦੇ ਨਾਲ ਜਿਹੜਾ ਹੈ, ਜਿੱਦਾਂ ਥੱਲੇ ਨੂੰ ਲਮਕਣ ਡਿਆ ਨਾ, ਇੰਨਾ ਹੀ ਲੰਬਾ ਹੋਣਾ, ਬਹੁਤ ਜ਼ਿਆਦਾ ਲੰਬਾ ਹੋ ਜਾਂਦਾ ਫਿਰ। ਅੱਛਾ। ਹਾਂਜੀ, ਹਾਂਜੀ।
ਇਹ ਫਿਰ ਪੱਕਦਾ ਨਹੀਂ?
ਨਹੀਂ, ਨਹੀਂ, ਪੱਕਦਾ ਹੈ, ਯਾਨੀ ਕਿ ਜੇ ਅਸੀਂ ਤੋੜਨ ਨੂੰ ਅਣਗਹਿਲੀ ਕਰੀਏ, ਹਾਂ। ਜਿੱਦਾਂ ਕਿ ਅਸੀਂ ਕੱਲ੍ਹ ਤੋੜਨਾ ਹੈ, ਹਾਂ। ਤੇ ਅਸੀਂ ਪਰਸੋਂ ਤੋੜੀਏ ਇਹਨੂੰ, ਹਾਂ। ਤੇ ਫਿਰ ਪੱਕ ਜਾਂਦਾ ਹੈ। ਅੱਛਾ। ਜੇ ਇਹਨੂੰ ਅਸੀਂ ਅੱਜ ਤੋੜਿਆ ਹੈ, ਇੱਕ ਦਿਨ ਛੱਡ ਕੇ ਪਰਸੋਂ ਇਹਨੂੰ ਤੋੜਨਾ ਹੀ ਤੋੜਨਾ ਹੈ। ਅੱਛਾ। ਦੂਸਰੇ ਨੇ ਫਿਰ ਤਿਆਰ ਹੋ ਜਾਣਾ ਹੈ।
ਹਾਂ, ਇਹ ਜਿਵੇਂ ਫਿਰ ਹੁਣ ਲੱਗਦਾ ਕਿ ਖਤਮ ਹੋਣ ਦੀ ਕਗਾਰ ਤੇ ਆ ਗਿਆ ਖੀਰਾ।
ਹਾਂਜੀ।
ਇਹ ਫਿਰ ਇਹਦੀ ਜਗ੍ਹਾ ਤੁਸੀਂ ਹੁਣ ਕੀ ਲਾਓਗੇ ਇੱਥੇ?
ਇੱਥੇ ਅਸੀਂ ਕਣਕ ਬੀਜਣੀ ਹੈ ਫਿਰ।
ਅੱਛਾ, ਇੱਥੇ ਤੁਸੀਂ ਕਣਕ ਬੀਜ ਦੋਗੇ। ਹਾਂਜੀ। ਕਣਕ ਵੱਢਣ ਤੋਂ ਬਾਅਦ ਫਿਰ ਖੀਰਾ?
ਫਿਰ ਖੀਰਾ। ਅੱਛਾ, ਨਹੀਂ, ਕਣਕ ਬੀਜਣ ਤੋਂ ਬਾਅਦ ਚ ਫਿਰ ਜਿੱਦਾਂ ਕਣਕ ਵੱਢਣੀ ਹੈ, ਹਾਂ। ਤੇ ਫਿਰ ਖੀਰਾ ਲਾ ਦੇਣਾ। ਅੱਛਾ। ਗਰਮੀ ਦੇ ਮੌਸਮ ਦੇ ਵਿੱਚ।
ਦੋ ਫਸਲਾਂ ਹੁੰਦੀਆਂ ਫਿਰ ਕਿ ਤਿੰਨ ਹੋ ਜਾਂਦੀਆਂ?
ਫਿਰ ਦੋ ਫਸਲਾਂ ਲੱਗ ਜਾਂਦੀਆਂ ਨੇ। ਜੇ ਅਸੀਂ ਟਾਈਮ ਦਾ ਖੀਰਾ ਲਾਈਏ ਗਰਮੀ ਦੇ ਵਿੱਚ, ਹਾਂ। ਤੇ ਇੱਕ ਗਰਮੀ ਦਾ ਖੀਰਾ ਲੱਗ ਜਾਂਦਾ, ਅੱਛਾ। ਤੇ ਇੱਕ ਬਰਸਾਤ ਜਦੋਂ ਸਟਾਰਟ ਹੋਣੀ ਹੈ, ਹਾਂ। ਉਹ ਇਹਨਾਂ ਹੀ ਵੱਟਾਂ ਤੇ ਲੱਗ ਜਾਂਦਾ ਫਿਰ।
ਅੱਛਾ, ਇਹ 3 ਮਹੀਨੇ ਦੀ ਫਸਲ ਹੈਗੀ ਸਾਰੀ। ਜੇਕਰ ਇਹਦਾ ਦੂਜੇ ਮੁਨਾਫੇ ਪੱਖੋਂ ਦੇਖੀਏ ਕਿ ਕਿੰਨੀ ਕੁ ਆਮਦਨ ਇਹਨੂੰ ਕਿਸਾਨ ਨੂੰ ਹੋ ਜਾਂਦੀ ਕਿੱਲੇ ਚੋਂ?
ਨਹੀਂ, ਮੁਨਾਫੇ ਤਾਂ ਬਹੁਤ ਵਧੀਆ ਇਹਦਾ, ਜੇ ਤੇ ਮੰਡੀਕਰਨ ਵਧੀਆ ਰਹੇ, ਹਾਂ। ਭਾਅ ਠੀਕ ਰਹੇ, ਜਿੱਦਾਂ ਇਸ ਵਾਰ ਮੰਡੀਕਰਨ ਬਹੁਤ ਵਧੀਆ ਰਿਹਾ। ਹਾਂ। 35-4 ਹਜ਼ਾਰ ਰੁਪਇਆ ਕੁਇੰਟਲ ਦੇ ਹਿਸਾਬ ਨਾਲ ਰਿਹਾ ਇਸ ਵਾਰ। ਅੱਛਾ। ਤੇ ਬਹੁਤ ਵਧੀਆ ਹੈ। ਹਾਂ। ਤੇ ਤੁਸੀਂ ਲਾ ਲਓ ਵੀ ਜੇ ਕਿੱਲੇ ਦਾ 10 ਕੁਇੰਟਲ ਨਿਕਲਦਾ ਹੈ ਤੇ ਬਣਦੇ ਹੀ ਪੈਸੇ 35-40 ਹਜ਼ਾਰ ਰੁਪਇਆ ਬਣ ਜਾਂਦਾ ਗੇੜੇ ਦਾ। ਹਾਂ। ਇੱਕ ਦਿਨ ਛੱਡ ਕੇ। ਹਾਂ। ਤੇ ਬਹੁਤ ਵਧੀਆ ਹੈ। ਤੇ ਜੇ ਇੱਥੇ ਹੀ ਇੰਨੇ 'ਚ ਮੈਂ ਝੋਨਾ ਬੀਜਿਆ ਹੁੰਦਾ, ਹਾਂ। ਤੇ 8 ਤੋਂ 10 ਕੁਇੰਟਲ ਤੋਂ ਉੱਪਰ ਨਹੀਂ ਝੋਨਾ ਨਿਕਲਣਾ, ਅਗਰ ਉਹ ਵੀ ਬਾਰਿਸ਼ ਹੁੰਦੀ ਤਾਂ। ਹਾਂ। ਤੇ ਜੇ ਬਾਰਿਸ਼ ਵਿੱਚ ਨਾ ਹੋਵੇ ਤੇ ਝੋਨਾ ਖਤਮ।
ਇਸ ਹਿਸਾਬ ਦੇ ਨਾਲ ਮੈਨੂੰ ਲੱਗਦਾ ਕਿ 2-2.5 ਲੱਖ ਰੁਪਏ ਦਾ ਖੀਰਾ ਨਿਕਲ ਆਉਂਦਾ।
ਹਾਂਜੀ, ਹਾਂਜੀ, ਨਿਕਲ ਜਾਂਦਾ।
ਹਾਂ। ਹਾਂਜੀ। ਇਹ ਫਿਰ ਇਹਦੇ ਨਾਲ ਖੀਰੇ ਤੋਂ ਇਲਾਵਾ ਤੁਸੀਂ ਕੀ ਲਾਉਂਦੇ ਹੋ ਹੋਰ?
ਹੋਰ ਤੇ ਹੁਣ ਜਿਹੜੀ ਸਬਜ਼ੀਆਂ ਦੀ ਲੌਕੀ ਹੋ ਗਈ, ਹਾਂ। ਫਿਰ ਘੀਆ ਹੋ ਗਿਆ। ਹਾਂ। ਇਹ ਤਿੰਨ ਚਾਰ ਵੈਰਾਈਟੀਆਂ ਲਾਈਆਂ ਇਹ।
ਇਹਦੀ ਫਿਰ ਸਾਂਭ ਸੰਭਾਲ ਵੀ ਜ਼ਿਆਦਾ ਕਰਨੀ ਪੈਂਦੀ ਹੈ ਖੀਰੇ ਦੀ?
ਸੰਭਾਲ ਤੇ ਇਹ ਜਿਹੜਾ ਇਹਦੀ ਸਭ ਤੋਂ ਵੱਡੀ ਇਹ ਚੀਜ਼ ਜਿਹੜੀ ਅਸੀਂ ਲਾਈ ਹੈ ਨਾ ਤਾਰ, ਹਾਂ। ਇਹ ਇਹਨੂੰ ਲਾਉਣ ਨੂੰ ਔਰ ਲੱਕੜਾਂ ਇਹਦੀਆਂ ਜਿੰਨੀਆਂ ਵੀ ਲਾਈਆਂ ਨੇ, ਹਾਂ। ਇਹ ਇਸ ਕਾਰਨ ਲਾਈਆਂ ਨੇ ਉੱਪਰ ਚੜ੍ਹਾਉਣ ਵਾਸਤੇ। ਅੱਛਾ। ਲੱਕੜਾਂ ਲਾਈਆਂ ਨੇ। ਇਹ ਤਾਰ ਨੂੰ ਇਸ ਕਾਰਨ ਲਾਇਆ ਕਿ ਇਹਦੇ ਉੱਪਰ ਇਹਦਾ ਆਪਣਾ ਜਾਲਾ ਜਿਸਲੇ ਬੁਣ ਲਏਗੀ, ਹਾਂ। ਤੇ ਸਬਜ਼ੀ ਜਿਹੜੀ ਸਾਰੀ ਜਾਲੇ ਤੋਂ ਥੱਲੇ ਨੂੰ ਤੋੜਨ ਨੂੰ ਆਸਾਨ ਹੋਏਗਾ, ਹਾਂ। ਔਰ ਸਾਫ਼ ਸੁਥਰੀ ਰਹੇਗੀ। ਅੱਛਾ। ਇਸ ਕਾਰਨ ਜਾਲਾ ਬੁਣਿਆ ਹੈ।
ਇਹ ਫਿਰ ਵੈਸੇ ਤਾਂ ਚਲੋ ਆਮਦਨ ਚੰਗੀ ਦੇ ਜਾਂਦਾ, 2.5-3 ਲੱਖ ਰੁਪਈਆ ਬਣ ਜਾਂਦਾ, ਪਰ ਜਿਹੜੀ ਇਹਦੇ ਕੋਸਟ ਆਉਂਦੀ ਹੈ ਲਾਉਣ ਤੇ, ਉਹਦੇ ਤੇ ਵੀ ਖਰਚਾ ਮੈਨੂੰ ਲੱਗਦਾ ਕਾਫੀ ਆ ਜਾਂਦਾ ਹੋਊਗਾ।
ਖਰਚਾ ਤੇ ਹੈ ਹੀ ਹੈ। ਜਿੱਦਾਂ ਹੁਣ ਮੈਂ ਚਾਰ ਬੰਦੇ ਲਾਏ ਆ, ਤੁਸੀਂ ਦੇਖਿਆ, ਹਾਂ। ਸਾਰਿਆਂ ਦੀ ਇਸ ਲਈ 600-700 ਰੁਪਇਆ ਦਿਹਾੜੀ ਹੈ। ਅੱਛਾ। ਦਿਹਾੜੀ ਤੇ ਲਗਾਇਆ। ਹਾਂ। ਤੇ ਉਹ ਤੇ ਖਰਚਾ ਤੇ ਆਂਦਾ ਹੀ ਹੈ।
ਮੰਡੀ ਕਰਨ ਦੀ ਕਹਿੰਦੇ ਬੜੀ ਦਿੱਕਤ ਆਉਂਦੀ, ਖੀਰਾ ਆਸਾਨੀ ਨਾਲ ਵਿਕ ਜਾਂਦਾ ਫਿਰ ਤੁਹਾਡਾ ਇੱਥੋਂ?
ਨਾ, ਮੰਡੀ ਕਰਨ ਦੀ ਨਹੀਂ, ਲੇਕਿਨ ਲਿਜਾਣ ਦੀ ਸਾਡੇ ਇੱਥੋਂ ਮੰਡੀ ਹੈ ਜਿਹੜੀ 16-17 ਕਿਲੋਮੀਟਰ ਹੈ।
ਅੱਛਾ।
ਹਾਂ।
ਉੱਥੇ ਫਿਰ ਤੁਸੀਂ ਆਪ ਲੈ ਕੇ ਜਾਂਦੇ ਹੋ?
ਆਪੇ ਲੈ ਕੇ ਜਾਣਾ ਅਸੀਂ ਆਪਣੀ ਗੱਡੀ 'ਚ।
ਠੀਕ ਹੈ। ਇਹ ਦੇਸੀ ਖੀਰਾ ਹੈਗਾ ਸਾਰਾ ਇਹ?
ਸਾਰੇ ਦੇਸੀ ਹੈਗਾ। ਉਹ ਹਾਈਬ੍ਰਿਡ ਵੀ ਹੈਗਾ ਥੋੜ੍ਹਾ।
ਠੀਕ ਹੈ। ਇੱਕ ਚਾਈਨੀਜ਼ ਖੀਰੇ ਵੀ ਆਉਂਦੇ ਨੇ ਹਨਾ ਮਾਰਕੀਟ ਦੇ ਵਿੱਚ?
ਚਾਈਨੀਜ਼ ਅਸੀਂ ਨਹੀਂ ਲਾਇਆ, ਲੇਕਿਨ ਚਾਈਨੀਜ਼ ਵੀ ਆਉਂਦੇ ਆ ਮਾਰਕੀਟ 'ਚ।
ਠੀਕ ਹੈ।
ਹਾਂਜੀ, ਹਾਂਜੀ।
ਉਹ ਜ਼ਿਆਦਾ ਫਿਰ ਪ੍ਰੋਫਿਟ ਦਿੰਦੇ ਨੇ ਕਿ ਇਹ ਜ਼ਿਆਦਾ ਦੇ ਦਿੰਦੇ ਨੇ?
ਨਹੀਂ, ਇਹ ਵਧੀਆ ਦਿੰਦੇ ਆ।
ਅੱਛਾ।
ਉਹ ਚਾਈਨੀਜ਼ ਖੀਰਾ ਕਿੰਨਾ ਕੁ ਹੈ? ਤੁਹਾਡਾ 100 ਗ੍ਰਾਮ ਦਾ ਖੀਰਾ ਨਹੀਂ ਹੈ, 200 ਗ੍ਰਾਮ ਹੋਏਗਾ।
ਹਾਂ।
ਸਾਡਾ ਇੱਕ ਦਿਨ ਦੇ ਵਿੱਚ ਹੀ ਇਹ ਦੇਸੀ ਖੀਰਾ, ਯਾਨੀ ਕਿ 400, 500 ਗ੍ਰਾਮ, 600 ਗ੍ਰਾਮ ਦਾ ਹੋ ਜਾਂਦਾ।
ਹਾਂ,
ਨਹੀਂ ਤੇ ਤੁਸੀਂ ਦੇਖਿਓ ਵਿੱਚ ਵਧੀਆ। ਹੁਣ ਆਓ, ਹਾਂ, ਉਹ ਦੇਖੋ, ਉਹ 2 ਕਿਲੋ ਦਾ ਖੀਰਾ ਹੋਏਗਾ ਉਹ।
ਹਾਂ, 2 ਉਹ ਸਾਹਮਣੇ ਲੱਗਾ ਜਿਹੜਾ।
ਉਹ 2 ਕਿਲੋ ਕੋਲੋਂ ਘੱਟ ਨਹੀਂ ਖੀਰਾ ਉਹ।
ਇਹ ਤਾਂ ਖੀਰਾ ਹੀ ਬੜਾ ਵੱਡਾ, ਇਹ ਪੱਕ ਗਿਆ ਕਿ ਜਾਂ ਕਿਵੇਂ?
ਇਹ ਪੱਕ ਗਿਆ ਹੈ।
ਅੱਛਾ।
ਇਹਦਾ ਬੀਜ ਰੱਖਾਂਗੇ ਅਸੀਂ।
ਅੱਛਾ, ਇਹਦਾ ਬੀਜ ਰੱਖੋਗੇ ਤੁਸੀਂ।
ਹਾਂਜੀ।
ਠੀਕ ਹੈ। ਇਹ ਫਿਰ ਕਈ ਕਿਸਾਨ ਕਹਿੰਦੇ ਨੇ ਕਿ ਅਸੀਂ ਲੈ ਕੇ ਦੇਖਿਆ ਇਹ ਪੰਗਾ, ਤਾਂ ਜਦੋਂ ਹਨੇਰ ਝੱਖੜ ਆਉਂਦਾ ਤਾਂ ਉਦੋਂ ਇਹ ਡਿੱਗ ਜਾਂਦੇ ਨੇ ਬਾਂਸ। ਆਉਂਦੀ ਦਿੱਕਤ ਕੋਈ?
ਹਾਂ, ਤੇ ਉਹ ਦਿੱਕਤ ਆਂਦੀ। ਉਹ ਸਾਡਾ ਥੱਲੇ ਲਾਇਆ ਸੀ 2 ਕਿੱਲੇ ਮੇਰੇ ਭਰਾ ਨੇ।
ਅੱਛਾ।
ਭਤੀਜੇ ਮੇਰੇ ਨੇ।
ਅੱਛਾ।
ਉਹਦਾ ਡਿੱਗ ਗਿਆ ਸਾਰਾ ਹੀ।
ਹਾਂ।
ਉਹਨੂੰ ਸਪੋਰਟ ਨਹੀਂ ਸਹੀ ਵੱਜੀ।
ਅੱਛਾ।
ਜਿੱਦਾਂ ਸਪੋਰਟਾਂ ਅਸੀਂ ਸਹੀ ਲਾਵਾਂਗੇ, ਜਿੰਨੀਆਂ ਸਾਈਡ ਵਾਲੀਆਂ ਸਪੋਰਟਾਂ ਸਹੀ ਲਾਵਾਂਗੇ, ਫਿਰ ਨਹੀਂ ਡਿੱਗੇਗਾ।
ਹਾਂ, ਹਾਂ, ਅੱਛਾ, ਰਿਸਕ ਕੋਈ ਨਹੀਂਗਾ ਜੇਕਰ ਤੁਸੀਂ ਤਰੀਕੇ ਨਾਲ ਕਰਦੇ ਹੋ।
ਹਾਂ, ਤਰੀਕੇ ਨਾਲ ਕਰੀਏ।
ਹਾਂ।
ਤੇ ਜੇ ਅਸੀਂ ਏਦਾਂ ਹੀ ਵੀ ਹੁਣ ਖੜਾ ਹੋ ਗਿਆ, ਖੜਾ ਕਰਨ ਦੇ ਟਾਈਮ ਤੇ ਬਹੁਤ ਵਧੀਆ ਲੱਗਦਾ ਵੀ ਹੋ ਗਿਆ ਖੜਾ, ਲੇਕਿਨ ਜਦੋਂ ਇਹਦੇ ਤੇ ਵੇਟ ਪੈਂਦਾ, ਤੇ ਉਦੋਂ ਇਹਨੇ ਖਿੱਚ ਮਾਰਨੀ ਹੈ, ਜਿੱਧਰ ਨੂੰ ਵੇਟ ਪਏਗਾ ਇਹਨੇ ਢਾਹ ਜਾਣਾ, ਇੱਕ ਨਾ ਇੱਕ ਸਾਈਡ ਚੱਲ ਹੀ ਜਾਣਾ ਇਹਨੇ।
ਹਾਂ। ਹਾਂ, ਇਹ ਫਿਰ ਜਦੋਂ ਤੋਂ ਜਿਵੇਂ 3 ਸਾਲ ਹੋ ਗਏ ਤੁਹਾਨੂੰ ਲਾਉਂਦਿਆਂ ਨੂੰ, ਇਹ ਫਿਰ ਤੁਸੀਂ ਦੇਖਿਆ ਕਿ ਇਹ ਵਧੀਆ ਖੇਤੀ ਹੈ, ਕਿਉਂਕਿ ਇੱਕ ਤਾਂ ਰੋਜ਼ ਦੇ ਰੋਜ਼ ਇਹਦੀ ਆਮਦਨ ਆਉਣੀ ਸ਼ੁਰੂ ਹੋ ਜਾਂਦੀ ਕਿਸਾਨ ਨੂੰ?
ਹਾਂ, ਮੈਨੂੰ ਤਾਂ ਬਹੁਤ ਵਧੀਆ ਲੱਗਿਆ, ਇਸ ਵਾਰ ਤੇ ਬਹੁਤ ਵਧੀਆ ਲੱਗਿਆ।
ਹਾਂ।
ਯਾਨੀ ਕਿ ਰੋਜ਼ ਦੇ ਇੱਕ ਦਿਨ ਛੱਡ ਕੇ, ਦੂਸਰੇ ਰੋਜ਼, 30-35 ਹਜ਼ਾਰ ਰੁਪਇਆ ਜੇਬ 'ਚ ਆ ਜਾਂਦਾ।
ਹਾਂ, ਹਾਂ,
ਤੇ ਬਹੁਤ ਵਧੀਆ ਹੈ।
ਵਧੀਆ, ਨਹੀਂ ਤਾਂ ਕਜਾ 30-35 ਹਜ਼ਾਰ ਰੁਪਇਆ 6 ਮਹੀਨੇ ਬਾਅਦ ਆਉਣਾ।
ਹਾਂ।
ਇਹਦੇ ਵਿੱਚੋਂ ਨਿਕਲ ਕੇ। ਇਹ ਫਿਰ ਤੁਸੀਂ ਰਕਬਾ ਵਧਾ ਰਹੇ ਹੋ ਹੌਲੀ ਹੌਲੀ?
ਮੈਂ ਇਸ ਵਾਰ ਇਹ ਸਾਰਾ ਹੀ ਜਿਹੜਾ ਪਿੱਛੋਂ ਤੁਸੀਂ ਆਏ ਹੋ ਦੇਖਿਆ, ਮੈਂ ਇਸ ਵਾਰ ਸਾਰਾ ਹੀ ਕੋਈ ਉਹ ਨਹੀਂ, ਦੂਸਰੀ ਫਸਲ ਨਹੀਂ ਬੀਜਣੀ ਹੁਣ।
ਅੱਛਾ।
ਇਹੋ ਲਾਣਾ ਹੀ ਹੈ।
ਇਹ ਹੁਣ ਸਾਰਾ ਖੀਰਾ ਹੀ ਚੱਲੂਗਾ?
ਸਾਰਾ ਖੀਰਾ ਹੀ ਲੱਗੂਗਾ।
ਹਾਂ।
ਬਾਕੀ ਮੈਂ ਜਿਹੜੀ ਮੇਰੀ ਥੋੜਾ ਜੰਗਲ ਟਾਈਪ ਹੀ ਏਰੀਆ ਸੀ, ਉੱਥੇ ਮੈਂ ਸਾਰੇ 'ਚ ਅੰਬ ਲਾ ਤਾ।
ਅੱਛਾ।
ਅੰਬ ਲਾਇਆ ਮੈਂ ਹੁਣ ਕੋਈ 200 ਕੁ ਪੇੜ ਲਾਇਆ ਅੰਬ ਦਾ, ਹੋਰ ਲਾਇਆ।
ਅੱਛਾ।
100 ਕੁ ਪਹਿਲੇ ਹੀ ਜਿਹੜਾ।
ਹਾਂ।
ਤੇ 200 ਕੁ ਹੋਰ ਲਾਇਆ ਹੁਣ।
ਅੰਬ ਤਾਂ ਕਾਫੀ ਨੇ ਹਨਾ? ਇਹ ਕਿੰਨਾ ਸਮਾਂ ਹੋ ਗਿਆ ਇਹ ਜਿਹੜਾ ਬਾਗ ਹੁਣ ਲੱਗਾ ਹੋਇਆ ਅੰਬਾਂ ਦਾ?
ਇਹ ਜਿਹੜਾ ਬਾਗ ਹੈ, ਇਹ ਸਾਡੇ ਫਾਦਰ ਸਾਹਿਬ ਦੇ ਟਾਈਮ ਦਾ ਲੱਗਿਆ, ਅਸੀਂ ਨਹੀਂ ਲਾਇਆ।
ਅੱਛਾ।
ਉਹ ਉਹਨਾਂ ਨੇ ਲਾਇਆ ਹੈ।
ਇਹ ਫਿਰ ਜਦੋਂ ਇਹਨੂੰ ਅੰਬ ਲੱਗਦੇ ਨੇ, ਠੇਕੇ ਤੇ ਦੇ ਦਿੰਦੇ ਹੋ ਕਿ ਜਾਂ ਆਪ ਤੋੜ ਕੇ ਵੇਚ ਕੇ ਆਉਂਦੇ ਹੋ ਫਿਰ ਤੁਸੀਂ?
ਨਹੀਂ, ਆਪ ਹੀ ਵੇਚਦੇ ਆ ਇਹ।
ਅੱਛਾ।
ਹਾਂਜੀ।
ਇਹ ਤੁਸੀਂ, ਮੈਂ ਚਾਹੁੰਦਾ ਕਿ ਕਿਸਾਨਾਂ ਨੂੰ ਜ਼ਰੂਰ ਦੱਸੋ ਕਿ ਕਈ ਵਾਰੀ ਬੰਦੇ ਨੂੰ ਰਿਸਕ ਜਿਹਾ ਲੱਗਦਾ ਕਿ ਰਵਾਇਤੀ ਫਸਲਾਂ ਚੋਂ ਬਾਹਰ ਨਿਕਲ ਕੇ ਜੇਕਰ ਇਹ ਪੰਗਾ ਲੈਣਾ ਤਾਂ ਪਤਾ ਨਹੀਂ ਰਿਸਕ ਨਾ ਕੋਈ ਹੋ ਜੇ। ਇਹਦੇ 'ਚ ਜ਼ਿਆਦਾ ਮੁਨਾਫਾ ਕਿ ਜਾਂ ਉਹਦੇ 'ਚ ਰਹਿੰਦਾ ਜ਼ਿਆਦਾ ਮੁਨਾਫਾ?
ਨਹੀਂ, ਨਹੀਂ, ਇਹਦੇ ਵਿੱਚ ਫਾਇਦਾ ਹੈ।
ਹਾਂ।
ਸਬਜ਼ੀਆਂ 'ਚ ਫਾਇਦਾ।
ਅੱਛਾ।
ਇਹਦੇ 'ਚ ਕੋਈ ਰਿਸਕ ਨਹੀਂ ਹੈ।
ਹਾਂ।
ਸਬਜ਼ੀਆਂ 'ਚ ਫਾਇਦਾ ਹੈ।
ਮਿਹਨਤ ਮੰਗਦੀ ਆ।
ਹਾਂ, ਮਿਹਨਤ ਮੰਗਦੀ ਹੈ, ਯਾਨੀ ਕਿ ਸਬਜ਼ੀ ਦੇ ਵਿੱਚ ਬੰਦਾ 24 ਘੰਟੇ, ਖੇਤ 'ਚ ਰਹਿਣਾ ਹੀ ਪੈਣਾ ਹੈ।
ਹਾਂ, ਹਾਂ।
ਬਸ।
ਇਹ ਫਿਰ ਤੁਹਾਡੀ ਰੂਟੀਨ ਕੀ ਰਹਿੰਦੀ ਹੈ ਫਿਰ? ਪੂਰਾ ਦਿਨ ਇੱਥੇ ਹੀ ਰਹਿੰਦੇ ਹੋ ਜ਼ਿਆਦਾ?
ਮੈਂ ਇੱਥੇ ਰਹਿਣਾ, ਬੰਦਾ ਮੇਰੇ ਦੋ ਰੱਖੇ ਆ ਮੈਂ।
ਹਾਂ।
ਇਹ 24 ਘੰਟੇ ਵਿੱਚ ਹੀ ਰਹਿੰਦੇ ਆ।
ਅੱਛਾ।
ਹਾਂਜੀ।
ਇਹ ਜਿਵੇਂ ਤੜਾਈ ਹੋ ਰਹੀ ਹੈ ਹੁਣ, ਇਹ ਕਿੰਨਾ ਸਮਾਂ ਚੱਲਦੀ ਹੈ ਤੜਾਈ ਫਿਰ, ਕਿੰਨੇ ਦਿਨ?
ਤੜਾਈ ਨੂੰ ਸਾਡੇ ਨੂੰ ਹੋ ਗਿਆ ਹੁਣ 1.5 ਮਹੀਨਾ ਹੋ ਗਿਆ। ਤੜਾਈਆਂ ਇੱਕ ਦਿਨ ਛੱਡ ਕੇ, ਇੱਕ ਦਿਨ ਛੱਡ ਕੇ।
ਅੱਛਾ। ਹਾਂ। ਯਾਨੀ ਕਿ ਡੇਢ ਕੁ ਮਹੀਨੇ ਚ ਮੈਨੂੰ ਲੱਗਦਾ ਕਿ ਤਿਆਰ ਹੋ ਜਾਂਦਾ ਇਹ ਫਿਰ?
ਹਾਂ, 1.5 ਮਹੀਨੇ ਚ ਹੋ ਜਾਂਦਾ।
ਹਨਾ, 1.5 ਮਹੀਨਾ ਤੜਾਈ ਦਾ ਲਾ ਕੇ ਤੁਸੀਂ ਫਿਰ ਇੱਧਰੋਂ ਵਿਹਲੇ ਹੋ ਜਾਣਾ।
ਹਾਂਜੀ, ਹਾਂਜੀ। ਹੁਣ ਸਾਡੀਆਂ ਵੱਧ ਤੋਂ ਵੱਧ ਤਿੰਨ ਕੁ ਤੜਾਈਆਂ ਹੋਣਗੀਆਂ ਹੋਰ। ਹਾਂ। ਤੇ ਖਤਮ ਹੀ ਹੈ ਹੁਣ, ਐਂਡ ਹੈ ਇਹਦਾ।
ਅੱਛਾ। ਹਾਂਜੀ। ਇਹ ਖਤਮ ਆ।
ਇਹ ਤੇ ਪਹਿਲੇ ਆਂਦੇ ਤੁਸੀਂ ਤੇ ਇਹਦੇ ਚ ਪੂਰੇ ਚ ਖੀਰਾ ਹੀ ਲੱਭਣਾ ਸੀ ਤੁਹਾਨੂੰ।
ਇਹ ਸਾਰਾ ਹੀ ਲੱਦਿਆ ਹੋਣਾ ਸੀਗਾ ਇਹ।
ਲੰਬਿਆ ਹਾਂਜੀ।
ਇਹ ਫਿਰ ਜਿਵੇਂ ਲਾਗੇ ਦਰਿਆ ਵੀ ਲੱਗਦਾ, ਇਹਦਾ ਵੀ ਤੁਹਾਨੂੰ ਕੋਈ ਫਾਇਦਾ ਹੁੰਦਾ?
ਨਹੀਂ, ਦਰਿਆ ਦਾ ਸਾਨੂੰ ਤੇ ਫਾਇਦਾ ਹੈ। ਅਸੀਂ ਪਾਣੀ ਜਿਹੜਾ ਇੱਥੇ ਇਹ ਝੋਨਾ ਬੀਜਿਆ ਹੈ, ਹਾਂ, ਇਹ ਦਰਿਆ ਦੇ ਪਾਣੀ ਨਾਲ ਹੀ ਬੀਜਿਆ। ਉੱਥੋਂ ਪਾਣੀ ਅਸੀਂ ਲਿਫਟ ਕੀਤਾ, ਇੱਥੇ ਸੱਟਿਆ ਉਹਨੂੰ। ਅੱਛਾ। ਹਾਂਜੀ, ਦਰਿਆ ਚੋਂ।
ਮੈਨੂੰ ਲੱਗਦਾ ਕਿ ਇੱਕ ਪਾਸਿਓਂ ਸੁੱਖ ਵੀ ਹੈ ਥੋੜ੍ਹਾ ਜਿਹਾ, ਤੇ ਇੱਕ ਪਾਸੇ ਔਖਿਆਈ ਵੀ ਹੁੰਦੀ ਹੋਊਗੀ, ਹਨਾ, ਥੋੜ੍ਹੀ ਜਿਹੀ ਜ਼ਮੀਨ ਪੱਧਰੀ ਨਹੀਂ ਹੈਗੀ।
ਹਾਂਜੀ, ਹਾਂਜੀ। ਹਾਂ, ਉਹਦੀ ਤੇ ਬਹੁਤ ਉਹ ਹੈ। ਸਾਡੇ ਇੱਕ ਪ੍ਰੋਬਲਮ ਆ ਜੇ ਹੈਗੀਆਂ ਨਾ ਪੈਲੀਆਂ ਤੇ ਅਸੀਂ ਲੋਕਾਂ ਨੇ ਕਾਫੀ ਪਲੇਨ ਕੀਤੀਆਂ। ਪਹਿਲੇ ਤੇ ਬਿਲਕੁਲ ਹੀ ਪਹਾੜੀ ਏਰੀਆ ਸੀ। ਹਾਂ। ਜੇਸੀਬੀਆਂ ਲਾ ਕੇ ਹੁਣ, ਪਹਿਲੇ ਤੇ ਨਹੀਂ ਸੀ, ਹੁਣ ਤੇ ਜੇਸੀਬੀਆਂ ਆ ਗਈਆਂ, ਜੇਸੀਬੀਆਂ ਲਾ ਕੇ ਬੰਦਿਆਂ ਨੇ ਆਪਣਾ ਆਪਣਾ ਏਰੀਆ ਪੱਧਰਾ ਕਰਤਾ। ਹਾਂ। ਲੇਕਿਨ ਸਾਡਾ ਏਰੀਆ ਜਿਹੜਾ ਹੈ, ਹਾਂ, ਇਹ ਦਫਾ 4 ਇੱਕ ਐਕਟ ਜਿਹਾ ਬਣਿਆ ਹੈ। ਅੱਛਾ। ਉਹ ਅਸੀਂ ਨਹੀਂ ਲਾ ਸਕਦੇ। ਅੱਛਾ। ਜੇਸੀਬੀ ਨਹੀਂ ਲਾ ਸਕਦੇ ਆਪਣੀ ਪੈਲੀ ਨੂੰ। ਹਾਂ। ਪਹਿਲੇ ਜਾਵਾਂਗੇ, ਡੀਐਫਓ ਕੋਲੋਂ ਪਰਮਿਸ਼ਨ ਲਵਾਂਗੇ, ਹਾਂ, ਵੀ ਸਰ ਅਸੀਂ ਆਪਣੀ ਪੈਲੀ ਨੂੰ ਥੋੜ੍ਹਾ, ਹਾਂ, ਪਲੇਨ ਕਰਨਾ, ਬੀਜਣਾ, ਬੂਟੇ ਲਾਣੇ ਆ ਜਾਂ ਕੁਛ ਵੀ ਹੈ। ਅੱਛਾ। ਅਗਰ ਉਹ ਡੀਐਫਓ ਨੇ ਮਨਜ਼ੂਰੀ ਦਿੱਤੀ, ਹਾਂ, ਤੇ ਅਸੀਂ ਲਾ ਸਕਦੇ ਹਾਂ। ਹਾਂ। ਤੇ ਜੇ ਆਪਣੀ ਮਰਜ਼ੀ ਨਾਲ ਕਰਾਂਗੇ, ਹਾਂ, ਤੇ ਉਹ ਜੇਸੀਬੀ ਵਾਲੇ ਤੇ ਪਰਚਾ ਦੇ ਦੇਣਗੇ ਜਾਂ ਉਹਦੇ ਕਿਸਾਨ ਤੇ ਪਰਚਾ ਦੇ ਦੇ। ਇਹ ਪ੍ਰੋਬਲਮ ਆਉਂਦੀਆਂ ਨੇ। ਬਾਕੀ ਉਹ ਨਹੀਂ।
ਜ਼ਿਆਦਾਤਰ ਕਿਸਾਨ ਫਿਰ ਕਾਹਦੀ ਫਸਲ ਇੱਥੇ ਬੀਜਦੇ ਨੇ? ਇੱਕ ਤਾਂ ਖੀਰੇ ਹੋ ਗਏ।
ਹਾਂ, ਖੀਰੇ ਹੋ ਗਏ, ਕਣਕ ਵੀ ਬੀਜਦੇ ਆ, ਜਿੱਦਾਂ ਮਾਂਹ ਦੀ ਦਾਲ ਹੁੰਦੀ ਹੈ। ਅੱਛਾ। ਇਹ ਵੀ ਜ਼ਿਆਦਾ ਬੀਜਦੇ ਆ, ਟਮਾਟਰ ਹੋ ਗਏ। ਅੱਛਾ। ਹੁਣ ਇਸ ਤੋਂ ਬਾਅਦ ਚ ਅਸੀਂ ਆਪਣੇ ਗੰਢਾ, ਹਾਂ, ਪਿਆਜ਼, ਹਾਂ, ਤੇ ਲਸਣ ਵਗੈਰਾ। ਅੱਛਾ। ਇਹ ਕਾਫੀ ਹੁੰਦਾ ਹੈ।
ਮੈਨੂੰ ਲੱਗਦਾ ਤੁਸੀਂ ਤਾਂ ਫਿਰ ਸਾਰੀਆਂ ਘਰ ਦੀਆਂ ਹੀ ਖਾਂਦੇ ਹੋਵੋਗੇ ਸਬਜ਼ੀਆਂ।
ਨਹੀਂ, ਲਸਣ ਪਿਆਜ਼ ਤੇ ਸਾਰਾ, ਮਿਰਚਾਂ ਜੋ ਵੀ ਹੈ, ਇਹ ਤੇ ਆਪਣੇ ਘਰ ਦੀ ਹੈ।
ਅੱਛਾ। ਹਾਂ। ਇਹ ਫਿਰ ਤੁਸੀਂ ਆਰਗੈਨਿਕ ਵੀ ਰੱਖਦੇ ਹੋ ਕੁਛ?
ਨਹੀਂ, ਸਾਰਾ ਹੀ ਆਪਣਾ ਹੀ ਹੈ, ਘਰ ਦਾ ਹੀ ਹੈ। ਕੋਈ ਬਾਹਰ ਦੀ ਇਹ ਲੂਣ ਮਸਾਲੇ ਇਹ ਲੈਣੇ ਪੈਂਦੇ ਆ। ਮਸਾਲੇ ਵੀ, ਧਨੀਆ ਵੀ ਘਰੋਂ ਨਿਕਲ ਜਾਂਦਾ। ਅੱਛਾ। ਹਾਂਜੀ।
ਸਾਰਾ
ਸਬਜ਼ੀਆਂ ਸਾਰੀਆਂ ਘਰੋਂ <laughs> ਨਿਕਾਲ ਲੈਂਦੇ ਆ।
ਅੱਛਾ, ਇਹ ਫਿਰ ਜਿਵੇਂ ਕਿਸਾਨ ਇੱਥੇ ਹੋਰ ਵੀ ਬਹੁਤ ਸਾਰੇ ਨੇ, ਉਹ ਫਿਰ ਸਬਜ਼ੀਆਂ ਵਾਲੇ ਪਾਸੇ ਜ਼ਿਆਦਾ ਰਹਿੰਦੇ ਨੇ ਕਿ ਜਾਂ ਫਿਰ ਕਣਕ ਝੋਨੇ ਵਾਲੇ ਪਾਸੇ?
ਹੈ, ਸਬਜ਼ੀਆਂ ਵਾਲੇ ਪਾਸੇ ਹੁਣ ਜ਼ਿਆਦਾ ਹੋ ਗਏ ਆ।
ਅੱਛਾ।
ਹਾਂਜੀ।
ਮੰਡੀ ਕਿਹੜੀ ਫਿਰ ਤੁਹਾਨੂੰ ਪੈਂਦੀ ਇੱਥੇ ਲਾਗੇ?
ਪਠਾਨਕੋਟ ਦੀ ਹੈ ਮੰਡੀ।
ਅੱਛਾ, ਜਾਣਾ ਫਿਰ ਪਠਾਨਕੋਟ ਹੀ ਪੈਂਦਾ।
ਪਠਾਨਕੋਟ ਹੀ ਜਾਣਾ।
ਠੀਕ ਹੈ। ਹਾਂਜੀ। ਠੀਕ ਹੈ ਜੀ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਕੇਵਲ ਸਿੰਘ ਨੇ ਕਿਸਾਨ, ਜਿਹੜੇ ਰਵਾਇਤੀ ਫਸਲਾਂ ਤੋਂ ਪਾਸੇ ਹੋ ਕੇ ਕੰਮ ਕਰਨਾ ਇਹਨਾਂ ਸ਼ੁਰੂ ਕੀਤਾ ਹੈ। ਕਹਿੰਦੇ ਨੇ ਕਿ ਪਿਛਲੇ 3 ਸਾਲ ਤੋਂ ਖੀਰਿਆਂ ਦੀ ਖੇਤੀ ਕਰ ਰਹੇ ਨੇ ਤਾਂ ਵਧੀਆ ਮੁਨਾਫਾ ਇਹ ਕਮਾਉਂਦੇ ਨੇ। ਬਹੁਤ ਸਾਰੇ ਕਿਸਾਨਾਂ ਨੂੰ ਸਿੱਖ ਲੈਣ ਦੀ ਲੋੜ ਹੈ, ਕਿਉਂਕਿ ਕਣਕ ਝੋਨੇ ਦੇ ਜਿਹੜਾ ਚੱਕਰ ਹੈਗਾ, ਉਹਦੇ ਤੋਂ ਜੇਕਰ ਤੁਸੀਂ ਬਾਹਰ ਨਿਕਲ ਕੇ ਇੱਕ ਵਾਰ ਟਰਾਈ ਕਰੋਗੇ ਤਾਂ ਤੁਹਾਨੂੰ ਬਹੁਤ ਕੁਝ ਨਵਾਂ ਸਿੱਖਣ ਨੂੰ ਮਿਲੇਗਾ। ਦੇਖਦੇ ਰਹੋ #Punjab।